ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਸੀਐਮ bhagwant mann ਨੇ ਦਿੱਤਾ ਬਿਆਨ, ਕਿਹਾ ਸੂਬੇ ਦੀ ਤਰੱਕੀ ਅਤੇ ਅਮਨ ਸ਼ਾਂਤੀ ਦੇ ਖਿਲਾਫ ਲੋਕ ਮੇਰੇ ਪ੍ਰਤੀ ਕਰ ਰਹੇ ਨੇ ਕੂੜ ਪ੍ਰਚਾਰ। ਪੰਜਾਬ ਦੀਆਂ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਹਾਈ ਕੋਰਟ ਦੇ ਨਵੇਂ ਹੁਕਮ ਹੋਏ ਜਾਰੀ। ਸੀਐਮ bhagwant mann ਵੱਲੋਂ ਸਿਹਤ ਵਿਭਾਗ 'ਚ ਕੀਤਾ ਗਿਆ ਨਵਾਂ ਉਪਰਾਲਾ, ਆਮ ਆਦਮੀ ਕਲੀਨਿਕ ਨੂੰ ਕੀਤੀ ਗਈ ਸਮਰਪਿਤ। ਭੂਕੰਪ ਨਾਲ ਇੱਕ ਵਾਰ ਫਿਰ ਕੰਬੀ ਧਰਤੀ, ਜ਼ਬਰਦਸਤ ਭੂਚਾਲ ਦੇ ਝਟਕੇ ਲੋਕਾਂ ਨੇ ਕੀਤੇ ਮਹਿਸੂਸ, ਸਹਿਮੇ ਲੋਕ ਆਪਣੇ ਘਰਾਂ ਚੋਂ ਨਿਕਲੇ ਬਾਹਰ। ਸਕੂਲੀ ਬੱਚਿਆਂ ਉੱਤੇ ਡਿੱਗੀ ਅਸਮਾਨੀ ਬਿਜਲੀ, ਜਿਹਦੇ ਵਿੱਚੋਂ ਅੱਠ ਬੱਚਿਆਂ ਦੀ ਹੋਈ ਮੌਤ, ਇੱਕ ਬੱਚਾ ਗੰਭੀਰ ਜ਼ਖਮੀ। ਅਨਾਜ ਮੰਡੀ ਘੋਟਾਲੇ ਦੇ ਸਭ ਤੋਂ ਵੱਡੇ ਮੁਲਜ਼ਮ ਹੋਇਆ ਗ੍ਰਿਫਤਾਰ, ਕੋਰਟ ਦੇ ਵਿੱਚ ਕੀਤਾ ਸਮਰਪਣ। ਮੁੜ ਗੋਲੀਆਂ ਦੀ ਆਵਾਜ਼ ਨਾਲ ਕੰਬਿਆ ਪੰਜਾਬ, ਅੰਮ੍ਰਿਤਸਰ ਦੇ ਸਥਿਤ ਇੱਕ ਮਸ਼ਹੂਰ ਸ਼ੋਰੂਮ ਤੇ ਬਦਮਾਸ਼ਾਂ ਵੱਲੋਂ ਕੀਤੀ ਗਈ ਫਾਇਰਿੰਗ। ਜੇਲ੍ਹ ਚੋਂ ਚਲਾਏ ਜਾ ਰਹੇ ਡਰੱਗ ਰੈਕੇਟ ਦਾ ਪੁਲਿਸ ਨੇ ਕੀਤਾ ਪਰਦਾਫਾਸ਼, ਦੋ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਕਾਬੂ। ਪੀਐਸਪੀਸੀਐਲ ਡਿਪਾਰਟਮੈਂਟ ਵੱਲੋਂ ਓਟੀਐਸ ਨੂੰ ਲੈ ਕੇ ਨਵਾਂ ਕਮਰਸ਼ੀਅਲ ਸਰਕੂਲੇਸ਼ਨ ਕੀਤਾ ਜਾਰੀ। ਗੁਰਬਤ ਨੂੰ ਹਰਾਉਣ ਵਾਲੇ hardeep mundiya ਨੂੰ ਆਪ 'ਚ ਮਿਲੀ ਸੀਟ, ਬਣੇ ਮੰਤਰੀ, ਹੁਣ ਪੰਜਾਬ ਦੀ ਕਰਨਗੇ ਸੇਵਾ। ਨਸ਼ੇ ਨੇ ਉਜਾੜਿਆ ਇੱਕ ਹੋਰ ਹੱਸਦਾ ਖੇਡਦਾ ਪਰਿਵਾਰ, ਓਵਰਡੋਜ਼ ਕਾਰਨ ਨੌਜਵਾਨ ਦੀ ਹੋਈ ਮੌਤ, ਮਾਂ ਨੇ ਲਗਾਏ ਗੰਭੀਰ ਇਲਜ਼ਾਮ। ਮੋਬਾਈਲ ਬੈਂਕਿੰਗ ਰਾਹੀਂ ਖਾਤੇ 'ਚੋਂ ਉਡਾਏ ਕਰੋੜਾਂ ਰੁਪਏ। ਪੰਜਾਬ ਕੈਬਨਿਟ ਫੇਰਬਦਲ ਦੌਰਾਨ ਕਾਮਯਾਬ ਰਹੇ ਚਾਰ ਹਾਰੇ ਮੰਤਰੀ ਆਪਣੀ ਕੁਰਸੀ ਬਚਾਉਣ 'ਚ। ਦੁਆਬਾ ਨੂੰ ਮਿਲੇ ਦੋ ਮੰਤਰੀ, ਹੁਸ਼ਿਆਰਪੁਰ ਤੋਂ ਡਾਕਟਰ ਰਵਜੋਤ ਤੇ ਜਲੰਧਰ ਤੋਂ mohinder bhagat ਨੇ ਚੁੱਕੀ ਸਹੁੰ। ਅੱਠ ਸਾਲ ਪਹਿਲਾਂ ਵਿਅਕਤੀ ਨੇ ਆਪਣੀ ਗਰਲਫ੍ਰੈਂਡ ਨਾਲ ਕਰਵਾਈ ਸੀ ਲਵ ਮੈਰਿਜ, ਹੁਣ ਅੱਠ ਸਾਲ ਬਾਅਦ ਇੱਕ ਨਵੀਂ ਗਰਲਫ੍ਰੈਂਡ ਨਾਲ ਹੋਇਆ ਫਰਾਰ, ਤਿੰਨ ਬੱਚਿਆਂ ਦਾ ਪਿਓ। ਇਨਸਾਨੀਅਤ ਹੋਈ ਸ਼ਰਮਸ਼ਾਰ, ਚੌਂਹਠ ਸਾਲਾਂ ਬਜ਼ੁਰਗ ਨੇ ਸੋਲਾਂ ਸਾਲਾਂ ਕੁੜੀ ਨਾਲ ਕੀਤਾ ਜਬਰ ਜਨਾਹ। ਪੰਜਾਬ 'ਚ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀ ਭਰਤੀ ਨੂੰ ਮਿਲੀ ਹਰੀ ਝੰਡੀ। ravneet bittu ਨੇ ਫਿਰ ਕੀਤਾ ਵਿਵਾਦਿਤ ਬਿਆਨ, ਕਿਹਾ ਕਾਂਗਰਸ ਨੂੰ rahul gandhi ਦਾ ਕਰਨਾ ਚਾਹੀਦਾ ਹੈ ਵਿਰੋਧ। ਪੰਜਾਬ ਦੇ ਸਰਕਾਰੀ ਸਕੂਲ 'ਚ ਦਿਨ ਦਿਹਾੜੇ ਬਾਰਾਂ ਸਾਲਾ ਬੱਚਾ ਹੋਇਆ ਅਗਵਾ। ਪੰਜਾਬ 'ਚ ਮੌਸਮ ਹੋਇਆ ਖੁਸ਼ਕ, ਪੰਜਾਬ ਦੇ ਲੋਕ ਗਰਮੀ ਤੋਂ ਨੇ ਬੇਹਾਲ। ਮੌਸਮ ਵਿਭਾਗ ਨੇ ਨਵੀਂ ਹਦਾਇਤਾਂ ਕੀਤੀਆਂ ਜਾਰੀ, ਆਉਣ ਵਾਲੇ ਦਿਨਾਂ 'ਚ ਮੌਸਮ ਰਹੇਗਾ ਗਰਮ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।